ਹਾਂਜੀ, ਕੀ ਨਾਮ ਆਪਣਾ ਜੀ?
ਪਿੰਕੂ ਆ ਜੀ, ਮੈਂ ਨਗਰ ਪੰਚਾਇਤ ਮੱਲਾਂ ਦਾ ਸੈਕਟਰੀ ਬੋਲ ਰਿਹਾ ਜੀ।
ਅੱਜ ਕਿਸ ਸਬੰਧ ਵਿੱਚ ਪੰਜਾਬ ਸਰਕਾਰ ਦਾ ਤੁਸੀਂ ਪੁਤਲਾ ਫੂਕਿਆ?
ਇਹ ਜਿਹੜਾ ਪੁਤਲਾ ਫੂਕਿਆ ਗਿਆ ਜੀ, ਪੰਜਾਬ ਸਰਕਾਰਾਂ ਨੇ ਜਿਹੜੀਆਂ ਕਿ ਸਾਡੀਆਂ ਮੰਗਾਂ ਰਹਿੰਦੀਆਂ ਪੂਰੀਆਂ ਨਹੀਂ ਕਰਨ।
ਮੰਗਾਂ ਕਿਹੜੀਆਂ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਇਹ ਆ, ਇਹਨਾਂ ਨਾ ਕਰਨੀ ਉਹ ਕਰਕੇ ਸਾਨੂੰ ਪੁਤਲੇ ਮੁਜ਼ਾਹਰੇ ਕਰਨੇ ਪਏ। ਮੰਗਾਂ ਸਾਡੀਆਂ ਇਹ ਆ, ਜਿਹੜੇ ਸਾਡੇ ਨਿਯੁਕਤੀ ਪੱਤਰ ਵਾਲੇ ਬੰਦੇ ਪੱਕੇ ਕੀਤੇ ਜਾਣ, ਜਿਹੜੇ ਬੰਦੇ ਸਾਡੇ ਰਹਿੰਦੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ ਤੇ ਨਵੀਂ ਭਰਤੀ ਕੀਤੀ ਜਾਵੇ। ਇੱਕ ਪੰਜਾਬ ਸਰਕਾਰ ਨੂੰ ਜਿਹੜੀਆਂ ਸਾਡੀਆਂ ਚਿੱਠੀਆਂ ਤਨਖਾਹਾਂ ਦੀਆਂ ਲਾਗੂ ਹੋਈਆਂ, ਜਾਂ ਕੋਈ 15,000 ਆ, ਜਾਂ ਕੋਈ 14 ਜਾਂ ਕੋਈ 18, ਉਹ ਸਾਨੂੰ ਲਾਗੂ ਨਹੀਂ ਕੀਤੀਆਂ ਜਾਂਦੀਆਂ। ਪੰਜਾਬ ਸਰਕਾਰ ਕੱਢਦੀ, ਦਫ਼ਤਰ ਸਾਨੂੰ ਨਹੀਂ ਦੇ ਰਿਹਾ। ਠੀਕ ਆ ਜੀ। ਉਧਰੋਂ ਇਹ 10 ਸਾਲ ਦਾ ਪੀਰੀਅਡ ਜਿਹੜਾ ਇਹਨਾਂ ਨੇ ਲਾਇਆ ਹੋਇਆ ਸਾਨੂੰ, ਉਹ ਅਸੀਂ ਨਿਯੁਕਤੀ ਪੱਤਰ ਸਰਟੀਫਿਕੇਟ ਰੱਦ ਕਰਾਉਣਾ। ਇੱਕ ਜਿਹੜਾ ਸਾਡਾ ਕਿ ਨਗਰ ਪੰਚਾਇਤ ਮੱਲਾਂ ਵਾਲੇ ਵਿੱਚ ਪੀਐਫ ਨਹੀਂ ਲਾਗੂ ਆ, ਉਹ ਲਾਗੂ ਕਰਾਉਣਾ। ਸਾਡੇ ਸੁਣਨ 'ਚ ਤੇ ਕਾਨੂੰਨ ਵਿੱਚ ਇਹ ਆਇਆ, ਜਿੱਥੇ 15 ਬੰਦੇ ਜ਼ਿਆਦਾ ਬੰਦੇ ਕੰਮ ਕਰਦੇ ਆ, ਉੱਥੇ ਪੀਐਫ ਲਾਗੂ ਕੀਤਾ ਜਾਂਦਾ, ਲੇਕਿਨ ਨਗਰ ਪੰਚਾਇਤ ਮੱਲਾਂ ਵਾਲੇ 'ਚ ਜਾਂ ਕਿਸੇ ਵੀ ਨਗਰ ਪੰਚਾਇਤ 'ਚ ਨਹੀਂ ਲਾਗੂ ਹੋਇਆ। ਅਸੀਂ 43 ਬੰਦੇ ਤੇ ਕੰਮ ਕਰ ਰਹੇ ਹਾਂ। ਇਹ ਸਾਡੇ ਹਾਂਜੀ, ਇਹ ਜਿਹੜੇ ਸਾਡੇ ਹੱਕ ਆ ਸਾਨੂੰ ਦਿੱਤੇ ਜਾਣ, ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਤੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੇ।
43 ਬੰਦੇ ਤੁਹਾਡੇ ਪੂਰੇ ਆ ਜੀ?
ਨਹੀਂ, ਨਹੀਂ, ਪੁਤਲੇ ਮੁਜ਼ਾਹਰੇ ਤੇ ਇਸ ਤਰ੍ਹਾਂ ਹੀ ਚੱਲਦੇ ਹੀ ਰਹਿਣਗੇ। ਇਹਦਾ ਲੜਾਈਆਂ ਰਹਿਣਗੀਆਂ।